ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ ਗੁਰੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਜੁੜਨਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਪੇਜ ਹੈ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਦਿਖਾਉਂਦੇ ਹਾਂ ਤੁਹਾਨੂੰ ਇੱਕ ਦੂਸਰੇ ਵਿਆਹ ਦੀ ਝੋਟੀ। ਥਣ ਹਵਾਨਾ ਦੇਖ ਲਓ ਇੱਕ ਵਾਰੀ, ਫਿਰ ਬਾਈ ਜੀ ਨਾਲ ਕਰਾਵਾਂਗੇ ਗੱਲ, ਤੋਰ ਕੇ ਵੀ ਦਿਖਾਵਾਂਗੇ। ਮੂੰਹ ਮੱਥਾ ਦੇਖ ਲਓ ਇੱਕ ਵਾਰੀ, ਇਸ ਤਰ੍ਹਾਂ ਹੀ ਬੰਨੀ ਦਾ, ਫਿਰ ਖੋਲ ਕੇ ਦਿਖਾਵਾਂਗੇ ਝੋਟੀ। ਵਧੀਆ ਕੁੰਡਾ ਗੋਲ ਸਿੰਗ ਹੈ। ਸਤਿ ਸ੍ਰੀ ਅਕਾਲ ਬਾਈ,
ਤੂੰ ਵੀ ਕੱਟੀ ਹੋਈ ਸੀ।
ਕੀ ਨਾਮ ਹੈ ਬਾਈ ਜੀ?
ਰੌਕੀ ਜੀ।
ਕਿਹੜੀ ਜਗ੍ਹਾ ਤੋਂ ਬਾਈ?
ਮਾਨਸਾ ਖਾਸ ਇੱਥੋਂ।
ਖਾਸ ਮਾਨਸਾ ਤੋਂ। ਕਿੰਨਵੇਂ ਸੂਏ ਝੋਟੀ ਹੈ ਬਾਈ?
ਇਹ ਦੂਜਾ ਸੂਆ ਜੀ।
ਦੂਸਰਾ ਸੂਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋਗਾ ਜੀ ਹਫਤਾ।
ਕਿੰਨਾ ਦੁੱਧ ਤਿਆਰ ਹੈ ਇਸ ਟਾਈਮ?
ਦੁੱਧ ਹੈਗਾ ਬਾਰਾਂ ਤੇਰਾਂ ਲੀਟਰ ਜੀ।
ਬੱਚਾ ਕੀ ਆ ਬਾਈ ਇਹਦੇ ਮਗਰ?
ਕੱਟੀ ਹੈ ਜੀ ਪਾਡੀ।
ਆ ਬੈਠੀ ਆ ਜਿਹੜੀ ਆ ਦੋਸਤੋ ਕੱਟੀ ਦੇਖ ਸਕਦੇ ਹੋ।
ਹਾਂਜੀ।
ਬਾਈ ਜੀ ਰੇਟ ਕੀ ਕਰਦੇ ਹੋ ਝੋਟੀ ਦਾ?
ਇੱਕ ਵੀਹ ਜੀ।
ਛੱਡ ਤੋਂ ਕਿੰਨੇ ਦੇਵੋਗੇ?
ਛੱਡ ਦਿਆਂਗੇ ਜੀ ਲੱਖ ਤੱਕ ਜੀ।
ਲੱਖ ਰੁਪਏ। ਆਪਣਾ ਨੰਬਰ ਬੋਲ ਦਿਓ ਬਾਈ।
ਅਠਾਸੀ ਚਾਰ ਚੁਹੱਤਰ ਛਿਆਲੀ ਨੌ ਸਤੱਤਰ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਅਠਾਸੀ ਚਾਰ ਚੁਹੱਤਰ ਛਿਆਲੀ ਨੌ ਸਤੱਤਰ।
ਦੋਸਤੋ ਇੱਕ ਵਾਰੀ ਝੋਟੀ ਤੁਹਾਨੂੰ ਤੋੜ ਕੇ ਦਿਖਾ ਦਾਂ। ਕਮਾਈ ਬਾਈ, ਖੋਲੀ ਝੋਟੀ।
ਤੇਰੀ ਮਾੜੀ ਮਸ਼ਹੂਰੀ ਹੋ ਜੂ, ਤੋਰ ਲਾ।
ਥਣ ਹਵਾਨਾ ਦੇਖ ਸਕਦੇ ਹੋ ਦੋਸਤੋ ਝੋਟੀ ਦਾ, ਮੋਟਾ ਥਣ ਲੱਗਿਆ, ਵਧੀਆ ਗੈਪ ਤੇ ਥਣ ਲੱਗੇ ਨੇ। ਕੱਦ ਵਿੱਡ ਨਾਰਮਲ ਕੱਦ ਦੀ ਆ, ਬੇਲ ਬਹੁਤ ਆ ਝੋਟੀ ਦੀ। ਦੂਸਰੇ ਸੂਏ ਦੱਸਦਾ ਬਾਈ ਝੋਟੀ। ਕਮਾਲ ਆ ਬਾਈ। ਇੱਕ ਵੀ ਬਾਈ ਨੇ ਰੇਟ ਕਰਿਆ, ਕਹਿੰਦਾ ਇੱਕ ਲੱਖ ਦੀ ਛੱਡ ਦਾਂਗੇ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ ਮੈਂ, ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰਕੇ ਝੋਟੀ ਖਰੀਦ ਸਕਦਾ। ਵੀਡੀਓ ਬਣਾਉਣ ਦਾ ਮਾਧਿਅਮ ਦੋਸਤੋ ਜਾਨਵਰ ਦਾ ਇੱਕ ਆਈਡੀਆ ਆ ਜਾਂਦਾ, ਜਿਹੜੇ ਵੀਰ ਨੇ ਝੋਟੀ ਖਰੀਦਣੀ ਹੈ ਨੇੜ ਆ ਕੇ ਆਪਣੀ ਤਸੱਲੀ ਨਾਲ ਖਰੀਦ ਸਕਦਾ। ਨੰਬਰ ਬਾਈ ਦਾ ਚੱਲੂਗਾ, ਫੋਨ ਤੇ ਬਾਈ ਨਾਲ ਗੱਲ ਕਰ ਸਕਦੇ ਹੋ। ਇੱਕ ਵਾਰੀ ਥਣ ਹਵਾਨਾ ਫਿਰ ਤੋਂ ਦਿਖਾ ਦੇਣਾ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਦੋਸਤੋ, ਗੋਲ ਸਿੰਗ ਹੈ,
ਮਸ਼ੀਨ ਆ ਵੇਚਦਾ ਅੱਜ ਪੰਜ ਲੱਖ ਦੀ,
ਪਿੱਛੇ ਕੱਟੀ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ।